ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਥਾਣਾ ਫਿਲੌਰ ਦੀ ਪੁਲਿਸ ਵੱਲੋਂ 6 ਮੁਲਜ਼ਮਾਂ ਨੂੰ ਕੀਤਾ ਕਾਬੂ। ਰਾਹਗੀਰਾਂ ਨੂੰ ਘੇਰਦੇ ਸਨ, ਲੁੱਟਦੇ ਸਨ, ਜਿਨ੍ਹਾਂ ਦੇ ਕੋਲੋਂ ਕਿਰਪਾਨ, ਦਾਤਰ, ਲੋਹੇ ਦਾ ਖੰਡਾ, 6 ਮੋਬਾਈਲ, ਦੋ ਮੋਟਰਸਾਈਕਲ ਅਤੇ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਬਹੁਤ ਵੱਡੀ ਸਫਲਤਾ ਥਾਣਾ ਪੁਲਿਸ ਫਿਲੌਰ ਵੱਲੋਂ ਕੀਤੀ ਗਈ। ਇਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਸ਼੍ਰੀ ਸਰਵਣ ਸਿੰਘ ਬੱਲ, ਡੀਐਸਪੀ ਫਿਲੌਰ ਨੇ ਦੱਸਿਆ ਕਿ ਇੱਕ ਦੇਸ਼ ਸੇਵਕ ਨੇ ਐਸਆਈ ਗੁਰਵਿੰਦਰ ਸਿੰਘ ਥਾਣਾ ਫਿਲੌਰ ਪਾਸ ਇਤਲਾਹ ਦਿੱਤੀ ਕਿ ਰਣਜੀਤ ਸਿੰਘ ਪੁੱਤਰ ਪਵਨ ਕੁਮਾਰ ਵਾਸੀ ਮਾਤਾ ਕਲਸੀ ਨਗਰ ਫਿਲੌਰ ਥਾਣਾ, ਕੁਲਵੀਰ ਕੁਮਾਰ ਪੁੱਤਰ ਅਜਮੇਰ ਸਿੰਘ ਵਾਸੀ ਰਾਏਪੁਰ ਰਾਈਆਂ ਥਾਣਾ ਫਿਲੌਰ, ਸੰਦੀਪ ਕੁਮਾਰ ਉਰਫ ਬੱਬੂ ਪੁੱਤਰ ਛੋਟੇ ਲਾਲ ਵਾਸੀ ਮਾਤਾ ਕਲਸਾ ਨਗਰ ਫਿਲੌਰ, ਹਰਜੀਤ ਸਿੰਘ ਉਰਫ ਸੋਨੂ ਪੁੱਤਰ ਤਲਵਾਰਨ ਸਿੰਘ ਵਾਸੀ ਪਿੰਡ ਦਾਰਾਪੁਰ ਬਿਲਗਾ, ਮਨਦੀਪ ਸਿੰਘ ਉਰਫ ਮਨੀ ਪੁੱਤਰ ਬਹਾਦਰ ਸਿੰਘ ਵਾਸੀ ਰਾਮਗੜ੍ਹ ਥਾਣਾ ਫਿਲੌਰ, ਹਰਜੀਤ ਸਿੰਘ ਉਰਫ ਜੀਤੀ ਪੁੱਤਰ ਹਰਬੰਸ ਸਿੰਘ ਪਿੰਡ ਮਾਊ ਸਾਹਿਬ ਥਾਣਾ ਬਿਲਗਾ ਦੀ ਗੈਂਗ ਤਿਆਰ ਹੋ ਕੇ ਆਪਸੀ ਸਲਾਹ ਮਸ਼ਵਰਾ ਕਰਕੇ ਜੀਟੀ ਰੋਡ ਫਿਲੌਰ ਤੋਂ ਲੁਧਿਆਣਾ ਗੁਰਾਇਆ ਤੇ ਰਾਹੋਂ ਰੋਡ ਤੇ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਅਤੇ ਰਾਹਗੀਰਾਂ ਅਤੇ ਲੇਬਰ ਦੇ ਬੰਦਿਆਂ ਨੂੰ ਹਨੇਰੇ ਵਿੱਚ ਘੇਰ ਕੇ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਕੁੱਟਮਾਰ ਕਰਦੇ, ਡਰਾ ਧਮਕਾ ਕੇ ਲੁੱਟ ਖੋਹ ਕਰਦੇ ਸਨ, ਜੋ ਕਿ ਕਿਸੇ ਵਕਤ ਵੀ ਬਹੁਤ ਵੱਡੀ ਘਟਨਾ ਨੂੰ ਅੰਜਾਮ ਦੇ ਸਕਦੇ ਸਨ। ਇਸ ਵਕਤ ਇਹਨਾਂ ਦਾ ਗਰੋਹ ਜ਼ਖੀਰਾ ਫਿਲੌਰ ਵਿੱਚ ਸਲਾਹ ਮਸ਼ਵਰਾ ਕਰ ਰਹੇ ਸਨ ਲੁੱਟ ਖੋਹ ਕਰਨ ਲਈ। ਜੇਕਰ ਹੁਣੇ ਰੇਡ ਕੀਤਾ ਜਾਵੇ ਤਾਂ ਇਹ ਸਾਰੇ ਕਾਬੂ ਆ ਸਕਦੇ ਸਨ। ਇਸੇ ਇਤਲਾਹ ਤੇ ਐਸਆਈ ਗੁਰਵਿੰਦਰ ਸਿੰਘ ਥਾਣਾ ਫਿਲੌਰ ਵੱਲੋਂ ਮੁਕੱਦਮਾ ਨੰਬਰ 243 ਮਿਤੀ 2/8/2025 ਨੂੰ ਬੀਐਨਐਸ ਥਾਣਾ ਫਿਲੌਰ ਰਜਿਸਟਰ ਕੀਤਾ ਗਿਆ। ਮੁਕੱਦਮੇ ਦੀ ਤਫਤੀਸ਼ ਦੌਰਾਨ ਦੇਸ਼ ਸੇਵਕ ਵੱਲੋਂ ਦੱਸੀ ਜਗ੍ਹਾ ਪਰ ਰੇਡ ਕੀਤਾ ਗਿਆ ਤਾਂ ਇਹ ਸਾਰੇ ਕਿਰਪਾਨਾਂ, ਦਾਤਰ ਅਤੇ ਖੰਡੇ ਵਰਗੇ ਤੇਜ਼ਧਾਰ ਹਥਿਆਰਾਂ ਸਮੇਤ ਇਕੱਠੇ ਬੈਠੇ ਸਨ ਅਤੇ ਏਟੀਐਮ ਖੋਹ ਕਰਨ ਦੀ ਸਲਾਹ ਕਰ ਰਹੇ ਸਨ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਸਾਰੇ ਦੋਸ਼ੀਆਂ ਪਾਸੋਂ 288 ਖੁੱਲ੍ਹੀਆਂ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਕੀਤੀਆਂ ਗਈਆਂ, ਜਿਸ ਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਡਾਕਟਰ ਰਾਣਾ ਅਪਰਾਧੀ ਫਿਲੌਰ ਤੋਂ ਖਾਸ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਜੀ।
ਸਰ, ਅੱਜ ਛੇ ਬੰਦੇ ਪਕੜੇ ਆ, ਉਹਨਾਂ ਬਾਰੇ ਕੀ ਤੁਹਾਡੇ ਕੋਲ ਜਾਣਕਾਰੀ ਹੈ?
ਸ਼੍ਰੀ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ, ਇਸ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਐਸਐਚਓ ਭੂਸ਼ਣ ਕੁਮਾਰ ਫਿਲੌਰ ਅਤੇ ਉਸ ਦੀ ਟੀਮ ਵਿੱਚ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਵੱਲੋਂ ਇੱਕ ਆਪਰੇਸ਼ਨ ਚਲਾਇਆ ਗਿਆ, ਜਿਸ ਤਹਿਤ ਅੰਤਰ ਡਿਸਟ੍ਰਿਕਟ ਜਿਹੜਾ ਹੈਗਾ ਇੱਕ ਗਰੋਹ ਦੇ 6 ਮੈਂਬਰੀ ਜਿਹੜੇ ਆ ਮੈਂਬਰ ਉਹ ਗ੍ਰਿਫਤਾਰ ਕੀਤੇ ਗਏ ਨੇ। ਇਹਨਾਂ ਵੱਲੋਂ ਕਰੀਬ 18 ਕੁ ਵਾਰਦਾਤਾਂ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਇਹਨਾਂ ਨੇ ਲੁਧਿਆਣਾ, ਫਿਲੌਰ ਅਤੇ ਫਗਵਾੜਾ ਏਰੀਆ ਦੇ ਵਿੱਚ ਕੀਤੀਆਂ ਨੇ। ਇਹਨਾਂ ਦੀ ਮੋਡਸ ਆਪਰੈਂਡੀ ਇਹ ਸੀ ਕਿ ਰਾਹਗੀਰਾਂ ਨੂੰ ਲੁੱਟਦੇ ਸਨ ਅਤੇ ਜਦੋਂ ਮੋਸਟਲੀ ਇਹ ਜਿਹੜੇ ਪ੍ਰਵਾਸੀ ਜਦੋਂ ਬਾਹਰੋਂ ਆਉਂਦੇ ਸੀ ਟਰੱਕ ਵਾਲੇ, ਉਹਨਾਂ ਨੂੰ ਫਿਲੌਰ ਜਿਹੜਾ ਆਪਣਾ ਮੇਨ ਪੁਲ ਆ ਉਹਦੇ ਅੱਗੇ ਰੁਕਦੇ ਸੀ। ਜਦੋਂ ਸ਼ਹਿਰ ਤੋਂ ਬੰਦਾ ਆਉਂਦਾ ਤੇ ਉਹ ਥੋੜ੍ਹਾ ਅੱਗੇ ਜਾ ਕੇ ਰੁਕਦਾ ਤੇ ਉੱਥੇ ਥੋੜ੍ਹਾ ਜਿਹਾ ਰੁਕਣ ਦਾ ਕੱਚੀ ਜਗ੍ਹਾ ਹੈਗੀ ਆ ਕਿਲੋਮੀਟਰ ਦੀ, ਉੱਥੇ ਰੁੱਖ ਵਗੈਰਾ ਲੱਗੇ ਹੋਏ ਆ। ਜਦੋਂ ਰੂਟੀਨ ਦੇ ਵਿੱਚ ਟਰੱਕ ਰੁਕਦੇ ਸਨ ਤੇ ਉਹਨਾਂ ਨੂੰ ਇਹ ਮੋਬਾਈਲ ਫੋਨ ਤੇ ਉਹਨਾਂ ਕੋਲ ਪੈਸੇ ਖੋਹ ਲੈਂਦੇ ਸਨ। ਇਹਨਾਂ ਦੀ ਮੇਨ ਮੇਡ ਸੰਬੰਧੀ ਇਹ ਸੀ। ਇਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਵਾਰਦਾਤਾਂ ਨੇ ਉਹ ਨਵਾਂ ਸ਼ਹਿਰ ਰੋਡ ਤੇ ਵੀ ਕੀਤੀਆਂ ਨੇ, ਫਿਲੌਰ ਟੂ ਨਵਾਂ ਸ਼ਹਿਰ ਰੋਡ ਦੇ ਉੱਤੇ। ਤੇ ਇਹਨਾਂ ਨੂੰ ਜਿਹੜਾ ਇਹ ਗੈਂਗ ਹੈਗਾ, ਇਹਨਾਂ ਨੇ ਅੱਗੇ ਫਰਦਰ ਜਿਹੜਾ ਸੀ ਹੁਣ ਇਹਨਾਂ ਨੇ ਵਿਉਂਤਬੰਦੀ ਕੀਤੀ ਸੀ ਵੀ ਇਹਨਾਂ ਵਾਰਦਾਤਾਂ ਤੋਂ ਬਾਅਦ ਇਹਨਾਂ ਨੇ ਪੈਟਰੋਲ ਪੰਪ ਵਾਲੇ ਤੇ ਮਨੀ ਚੇਂਜਰ ਲੁੱਟਣ ਦੀ ਸਲਾਹ ਕਰ ਰਹੇ ਸੀ, ਜਿਨ੍ਹਾਂ ਨੂੰ ਸਾਡੇ ਐਸਐਚਓ ਫਿਲੌਰ ਭੂਸ਼ਣ ਕੁਮਾਰ ਅਤੇ ਉਹਨਾਂ ਦੀ ਟੀਮ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈਗਾ। ਇਹਨਾਂ ਕੋਲੋਂ ਜਿਹੜੀ ਆ ਸ਼ਾਰਪ ਵੈਪਨ ਜਿਹੜੇ ਆ ਉਹ ਰਿਕਵਰ ਹੋਏ ਨੇ, ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਮੋਬਾਈਲ ਖੋਹੇ ਸੀ ਉਹ ਬਰਾਮਦ ਹੋਏ ਆ। ਮੋਟਰਸਾਈਕਲ ਜਿਹੜੇ ਸੀ ਚੋਰੀ ਦੇ ਉਹ ਇਹਨਾਂ ਕੋਲੋਂ ਦੋ ਬਰਾਮਦ ਕੀਤੇ ਗਏ ਨੇ।
ਇਸ ਤੋਂ ਇਲਾਵਾ
ਸਰ, ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਸਰ ਹੁਣ ਤੱਕ ਇਹਨੇ?
ਇਹ ਸਾਰੇ ਇਹਨਾਂ ਚੋਂ ਪੰਜ ਜਿਹੜੇ ਨੇ ਉਹ ਵਾਰਦਾਤੀ ਨੇ, ਇੱਕ ਜਿਹੜਾ ਸੀ ਉਹ ਫਰੈਸ਼ ਸੀ ਬਿਲਗੇ ਸਾਈਡ ਤੋਂ।
ਜੀ।
ਇਹਨਾਂ ਨੇ ਲੁੱਟਾਂ ਖੋਹਾਂ ਦੀਆਂ ਤੇ ਚੋਰੀ ਦੇ ਤੇ ਨਸ਼ੇ ਦੇ ਇਹਨਾਂ ਤੇ ਆਲਰੇਡੀ ਮੁਕੱਦਮੇ ਦਰਜ ਨੇ।
ਸਰ, ਜਲੰਧਰ ਜ਼ਿਲ੍ਹੇ ਤੋਂ ਇਲਾਵਾ ਹੋਰ ਵੀ ਕਿਤੇ ਇਹਨਾਂ ਨੇ ਵਾਰਦਾਤਾਂ?
ਨਹੀਂ, ਹਜੇ ਫਰਦਰ ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਲੈ ਰਹੇ ਹਾਂ। ਪੁਲਿਸ ਰਿਮਾਂਡ ਹਾਸਲ ਕਰਨ ਤੋਂ ਬਾਅਦ ਫਿਰ ਫਰਦਰ ਕੋਸ਼ਿਸ਼ ਕਰਾਂਗੇ। ਹਜੇ 15 ਵਾਰਦਾਤਾਂ ਮੰਨੇ ਨੇ, ਉਸ ਤੋਂ ਬਾਅਦ ਹੋਰ ਵੀ ਜੇ ਜੋ ਇਨਕਸ਼ਾਫ ਇਹਨਾਂ ਨੇ ਕੀਤਾ ਉਹਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਾਂਗੇ ਜੀ।
ਸਰ, ਬੇਸਿਕਲੀ ਹੈ ਕਿੱਥੇ? ਪੰਜਾਬ ਦੇ ਰਹਿਣ ਵਾਲੇ ਆ, ਵਿੱਚ ਮੈਨੂੰ ਪ੍ਰਵਾਸੀ ਵੀ ਲੱਗਦੇ ਸਰ ਵਿੱਚ ਨੇ ਕੋਈ।
ਇਹ ਬੇਸਿਕਲੀ ਜਿਹੜੇ ਆ ਦੋ ਤੇ ਤਿੰਨ ਜਣੇ ਜਿਹੜੇ ਨੇ ਉਹ ਲੋਕਲ ਨੇ, ਇੱਥੇ ਫਿਲੌਰ ਦੇ ਰਹਿਣ ਵਾਲੇ ਹੈਗੇ ਨੇ, ਕਲਸੀ ਮਹੱਲੇ ਦੇ ਨੇ, ਕੁਝ ਬਿਲਗੇ ਦੇ ਨੇ ਤੇ ਕੁਝ ਰਾਪੁਰ ਰਾਈਆਂ ਦੇ ਨੇ।
ਜੀ। ਜੀ।
ਸਰ, ਨਸ਼ੀਲੀਆਂ ਗੋਲੀਆਂ ਬਾਰੇ ਵੀ ਦੱਸੋ ਕਿੰਨੀਆਂ ਨੇ?
ਇਹਨਾਂ ਕੋਲੋਂ ਅਸੀਂ 288 ਜਿਹੜੀਆਂ ਅਸੀਂ ਨਸ਼ੀਲੀਆਂ ਗੋਲੀਆਂ ਵੀ ਇਹਨਾਂ ਕੋਲ ਬਰਾਮਦ ਕੀਤੀਆਂ ਹੈਗੀਆਂ ਨੇ ਤੇ ਉਹਦੇ ਤੇ ਵੀ ਇਹਨੇ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਕੀਤਾ।
ਜੀ।
ਇੱਥੇ ਮੈਂ ਦੱਸਣਾ ਚਾਹੁੰਦਾ ਵੀ ਵਾਰ-ਵਾਰ ਇਹ ਵਾਰਦਾਤੀ ਨੇ ਤੇ ਵਾਰ-ਵਾਰ ਜਿਹੜਾ ਕ੍ਰਾਈਮ ਕਰਦੇ ਨੇ। ਉਹਦੇ ਵਿੱਚ ਬੀਐਨਐਸ ਦੀ 111 ਧਾਰਾ ਇਹਨਾਂ ਤੇ ਲਾਈ ਗਈ ਹੈ, ਜਿਹਦੇ ਵਿੱਚ ਮਿਨੀਮਮ 10 ਸਾਲ ਦੀ ਕੈਦ ਆ। ਇਹ ਮਾੜੇ ਬੰਦੇ ਜਿਹੜੇ ਗਰੀਬ ਲੋਕਾਂ ਨੂੰ, ਰਾਹਗੀਰਾਂ ਨੂੰ, ਕਿਸਾਨਾਂ ਨੂੰ ਲੁੱਟਦੇ ਸੀ, ਉਹਦੇ ਮੁਤਾਬਕ ਇਹਨਾਂ ਨੂੰ ਜਿਹੜੀ ਪ੍ਰੋਪਰ ਸਜ਼ਾ ਜਿਹੜੀ ਉਹ ਮਿਲੇਗੀ।
ਇਹ ਸਰ ਡਰੱਗੀ ਆ, ਨਸ਼ਾ ਕਰਨ ਦੇ ਆਦੀ ਆ ਉਹ?
ਇਹਦੇ 'ਚ ਦੋ ਤਿੰਨ ਜਣੇ ਜਿਹੜੇ ਨੇ ਉਹ ਨਸ਼ਾ ਕਰਨ ਦੇ ਆਦੀ ਹੈਗੇ ਨੇ।
ਸਰ, ਕੋਈ ਰਿਮਾਂਡ ਵਗੈਰਾ ਕੀਤਾ ਪ੍ਰਾਪਤ ਇਹਨਾਂ ਦਾ ਕੋਈ?
ਹਾਂਜੀ, ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।